ਕੀ ਸਾਲ ਬਾਅਦ ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਯਾਦ ਕੀਤੀ ਜਾਵੇਗੀ? ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਲੰਘ ਚੁੱਕੇ ਨੇ। ਹੁਣ ਸਭ ਚੁੱਪ ਹੋ ਗਏ ਨੇ। ਉਹੀ ਜੀਭਾਂ ਜੋ ਕੁਝ ਦਿਨ ਪਹਿਲਾਂ ਸਾਹਿਬਜ਼ਾਦਿਆਂ ਦੇ ਨਾਮ ਤੇ ਭਰ ਆਉਂਦੀਆਂ ਸਨ, ਅੱਜ ਖਾਮੋਸ਼ ਨੇ। ਅਗਲੇ ਸਾਲ ਫਿਰ ਸ਼ਹੀਦੀ ਦੇ ਦਿਨ ਲਾਗੇ ਆਉਣਗੇ, ਫਿਰ ਪੈਣਗੀਆਂ ਪੋਸਟਾਂ, ਵੀਡੀਓਜ਼, ਕਥਾ ਕੀਰਤਨ। ਪਰ ਮੈਂ ਪੁੱਛਣਾ ਚਾਹੁੰਦੀ ਹਾਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਕੀ ਸਿਰਫ ਕੁਝ ਦਿਨਾਂ ਲਈ ਹੁੰਦੀ ਹੈ? ਕੀ ਸ਼ਹੀਦੀ ਕੈਲੰਡਰ ਦੇ ਪੰਨਿਆਂ ਨਾਲ ਬੰਨ੍ਹੀ ਹੋਈ ਹੈ? ਉਹ ਬੱਚੇ ਜਿਨ੍ਹਾਂ ਨੇ ਧਰਮ ਨਹੀਂ ਛੱਡਿਆ, ਮੌਤ ਕਬੂਲ ਕਰ ਲਈ, ਕੀ ਉਹਨਾਂ ਦੀ ਯਾਦ ਸਿਰਫ ਇੱਕ ਜਾਂ ਦੋ ਦਿਨ ਦੀ ਹੈ? ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਡੇ ਜੀਵਨ ਲਈ ਬਹੁਤ ਵੱਡੀ ਸਿੱਖਿਆ ਹੈ, ਹਰ ਦਿਨ ਲਈ। ਜੇ ਅਸੀਂ ਸਾਲ ਵਿੱਚ ਇੱਕ ਵਾਰੀ ਰੋ ਲਾਈਏ, ਪਰ ਬਾਕੀ ਦਿਨ ਗੁਰਮਤਿ ਭੁੱਲ ਗਏ, ਤਾਂ ਫਿਰ ਉਹ ਸ਼ਹੀਦੀ ਸਾਡੇ ਅੰਦਰ ਕਿੱਥੇ ਜੀ ਰਹੀ ਹੈ? ਆਓ, ਸਾਹਿਬਜ਼ਾਦਿਆਂ ਨੂੰ ਸਿਰਫ ਯਾਦ ਨਾ ਕਰੀਏ, ਉਹਨਾਂ ਦੇ ਰਾਹ ਤੇ ਚੱਲੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਤਾਂ ਜੋ ਸਾਡੇ ਲਈ ਕੀਤੀ ਉਹਨਾਂ ਦੀ ਕੁਰਬਾਨੀ ਵਿਅਰਥ ਨਾ ਜਾਵੇ।
ਤੁਹਾਨੂੰ ਲੱਗਦਾ ਵੀ ਕੋਈ ਇਦਾਂ ਦਾ ਪੈਗੰਬਰ ਹੋਇਆ ਹੋਵੇਗਾ, ਘਰ ਉੱਜੜ ਗਿਆ, ਮਖਮਲੀ ਸੇਜਾਂ ਨਹੀਂ ਰਹੀਆਂ, ਘਰ ਵਾਲੀਆਂ ਵਿਛੜ ਗਈਆਂ, ਮਾਂ ਵਿਛੜ ਗਈ, ਸਾਹਿਬਜ਼ਾਦੇ ਵਿਛੜ ਗਏ, ਸ਼ਹੀਦ ਹੋ ਗਏ, ਮਖਮਲੀ ਸੇਜਾਂ ਤੋਂ ਬਾਅਦਾਂ ਕੰਡਿਆਂ ਦੀ ਸੇਜ ਤੇ ਬੈਠਾ ਹੋਵੇ ਤੇ ਰੱਬ ਨੂੰ ਲਾਹਮਾ ਦੇਣ ਦੀ ਬਜਾਏ ਮਿੱਤਰ ਕਹਿ ਕੇ ਆਖੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂ ਹੋਇਆ ਸਫ਼ਰ ਕਮਾਲ ਦਾ। ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।